ਦੋਸਤੋ ਮਾਤਾ ਮਾਂ ਪੈਣਾ ਨੌਜਵਾਨ ਵੀਰ ਆਪ ਸਭ ਨੂੰ ਪਿਆਰ ਭਰੀ ਨਮਸਤੇ ਸਸਵੇਕਾਲ ਰਾਮ ਰਾਮ ਵੇਗਪੁਰ ਦੇ ਇਸ ਪਾਵਨ ਪਵਿੱਤਰ ਸਥਾਨ ਸਮਾਦੀ ਮੰਦਰ ਦੇ ਵਿੱਚ Swami ji ਦਾ Thakur ji ਦਾ भोलेनाथ ਦਾ ਅਸ਼ੀਰਵਾਦ ਲੈ ਕੇ ਅੱਜ ਆਪਾਂ ਬਹੁਤ ਸ਼ੁਭ ਜਿਹੜਾ ਇਹ ਕੰਮ ਹੈ ਇਹਦਾ ਆਗਾਜ਼ ਕਰਨ ਚੱਲੇ ਆਂ ਪੰਜਾਬ ਸਰਕਾਰ ਵੱਲੋਂ ਇਹ ਮੈਸਰ ਬਣਾ ਲਿਆ ਗਿਆ ਹੈ ਪ੍ਰਣ ਕਰ ਲਿਆ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਸਾਡੀ ਧਰਤੀ ਮਾਤਾ ਜਲਫਾ ਮਾਤਾ ਦੀ ਧਰਤੀ ਹੈ ਗੁਰੂ ਸਾਹਿਬ ਦੀ ਧਰਤੀ ਹੈ ਮਾਤਾ ਨਹਿਣਾ ਦੇਵੀ ਦੀ ਧਰਤੀ ਹੈ ਤੇ ਸਾਡੀ ਇਹ ਦਿਲੀ ਇੱਛਾ ਹੈ ਕਿ ਪੂਰੇ ਪੰਜਾਬ ਚੋਂ ਸਭ ਤੋਂ ਪਹਿਲਾਂ ਸਾਡੇ ਇਲਾਕੇ ਚੋਂ ਨਸ਼ਾ ਸਾਫ ਹੋਵੇ ਪਿਛਲੇ 3 ਮਹੀਨਿਆਂ ਚ 11000 ਬੰਦੇ ਪੰਜਾਬ ਸਰਕਾਰ ਨੇ ਫੜ ਕੇ ਅੰਦਰ ਦਿੱਤੇ ਆਪਣੇ ਇਲਾਕੇ ਚ 100 ਤੋਂ ਵੱਧ ਕਸ ਕਰ ਛੋਟੇ ਵੱਡੇ ਅੰਦਰ ਦੁੱਤੇ ਆ ਕਿਸੇ ਨੂੰ 60 ਗ੍ਰਾਮ ਹਿਰੋਇਨ ਕਿਸੇ ਨੂੰ 11 ਗ੍ਰਾਮ ਹਿਰੋਇਨ ਐਨ ਸਾਫ ਕਰਤੇ ਲੱਗੇ ਹੋਏ ਪੁਲਿਸ ਆਪਣਾ ਕੰਮ ਕਰ ਰਹੀ ਹੈ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਕਿ ਕੋਈ ਰਾਜਨੀਤਿਕ ਦਬਾਅ ਨਹੀਂ ਕਿਸੇ ਵੀ ਨਾ ਮੇਰਾ ਫੋਨ ਆਊਗਾ ਨਾ ਮੇਰੇ ਕਿਸੇ ਸਾਥੀ ਦਾ ਫੋਨ ਆਊਗਾ ਤੁਸੀਂ ਐਨ ਜੇ ਸਾਨੂੰ ਪਤਾ ਲੱਗ ਗਿਆ ਤੁਸੀਂ ਪਿਖਾਉਂਦੇ ਹੋਏ ਤਾਂ ਤੁਹਾਡੀ ਖੈਰ ਨਹੀਂ ਜੇ ਤੁਸੀਂ ਸ਼ਾਮਲ ਹੋਏ ਤਾਂ ਤੁਹਾਡੀ ਖੈਰ ਨਹੀਂ ਤੁਸੀਂ ਦੇਖਿਆ ਉਹ ਨਾ ਬਠਿੰਡੇ ਦੇ ਵਿੱਚ ਕਿਵੇਂ ਇੱਕ ਪੁਲਿਸ ਵਾਲੇ ਨੂੰ ਅੰਦਰ ਦਿੱਤਾ ਕਿਵੇਂ ਇੱਕ ਡੀਐਸਪੀ ਜੇ ਨੂੰ ਜਿਹੜਾ ਕਿਸੇ ਦੀ ਖੈਰ ਨਹੀਂ ਅਸੀਂ ਫੋਨ ਨਹੀਂ ਕਰਦੇ ਆਪਾਂ ਨਸ਼ਾ ਸਾਫ ਕਰਦੇ ਦੂਜਾ ਹੁਣ ਜੀ ਸਾਡਾ ਕੰਮ ਹੈ ਅਸੀਂ ਪਿੰਡ ਪਿੰਡ ਜਾ ਰਹੇ ਹਾਂ ਤਾਂ ਕਿ ਪਿੰਡ ਜਾਗ ਰੱਖੋ ਅਸੀਂ ਆਪਣੇ ਪਿੰਡਾਂ ਦੇ ਪਹਿਰੇਦਾਰ ਬਣ ਕੇ ਲੜੀਏ ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਹੀ ਹੈ ਕਿ ਅਸੀਂ ਸੌਂਖਾਈਏ ਅਸੀਂ ਦੇਖੀਏ ਸਰਪੰਚ ਸਾਹਿਬ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ ਪਰ ਇਹ ਸਾਡੇ ਸਾਰਿਆਂ ਦੀ ਪੰਚਾਇਤ ਦੇ ਨਾਲੋਂ ਨਾਲੋਂ ਪੂਰੇ ਪਿੰਡ ਦੀ ਜ਼ਿੰਮੇਵਾਰੀ ਹੈ ਕਿ ਅਸੀਂ ਦੇਖੀਏ ਪਿੰਡ ਦੇ ਵਿੱਚ ਕੋਈ ਗਲਤ ਅੰਸਰ ਤਾਂ ਨਹੀਂ ਆ ਰਿਹਾ ਜੋ ਸਾਡੇ ਬੱਚਿਆਂ ਨੂੰ ਖਰਾਬ ਕਰ ਰਿਹਾ ਹੋਵੇ ਕੋਈ ਐਧਾ ਤੇ ਸ਼ਖਸ ਐਧਾ ਤੇ ਨੌਜਵਾਨ ਜੋ ਆ ਕੇ ਪਿੰਡ 'ਚ ਖੜਦੇ ਹੋਣ ਪਿੰਡ ਦਾ ਮਾਹੌਲ ਖਰਾਬ ਕਰਦੇ ਹੋਣ ਉਹਨਾਂ ਦੀ ਰਿਪੋਰਟ ਕਰੋ ਤਾਂ ਕਿ ਉਹ ਪਿੰਡ 'ਚ ਨਾ ਵੜੇ ਦੂਜਾ ਪਿੰਡ ਦੇ ਵਿੱਚ ਜਿਹੜੇ ਬੱਚੇ ਇਸ ਦਰਦਲ 'ਚ ਫਸੇ ਹੋਏ ਐ ਉਹਨਾਂ ਦਾ ਆਪਾਂ ਇਲਾਜ ਕਰਾਈਏ ਨੰਗਲ ਵਿਕੇ ਓਟ ਕੇ ਸੈਂਟਰ ਹੈਗਾ ਉੱਥੇ ਗੋਲੀ ਲੱਗ ਜਾਂਦੀ ਐ ਗੁਪਤੋ ਗੋਲੀ ਲੱਗਦੀ ਐ ਕਿਸੇ ਨੂੰ ਪਤਾ ਨਹੀਂ ਲੱਗੂਗਾ ਉਹ ਗੋਲੀ ਤੁਹਾਨੂੰ ਨਸ਼ੇ ਦੀ ਤੋੜਦੀ ਲੱਗਣ ਦਿੰਦੀ ਤੁਹਾਡਾ ਸਰੀਰਕ ਨੁਕਸਾਨ ਨਹੀਂ ਕਰਦੀ ਤੇ ਹੌਲੀ-ਹੌਲੀ ਤੁਹਾਡਾ ਨਸ਼ਾ ਜਿਹੜਾ ਛੁੱਟਦਾ ਜਾਂਦਾ ਅਗਰ ਕੋਈ ਜ਼ਿਆਦਾ ਪੀੜਿਤ ਹੈ ਤਾਂ ਉਸ ਨੂੰ ਆਪਾਂ ਨਸ਼ਾ ਛਡਾਓ ਕੇਂਦਰ ਅਨੰਦਪੁਰ ਸਾਹਿਬ ਤੇ ਰੋਪੜ ਬਣਾ ਦਿੱਤੇ ਸਾਰਾ ਖਰਚਾ ਸਰਕਾਰ ਕਰਦੀ ਹੈ ਉਸ ਨੂੰ ਉੱਥੇ ਡਾਈਟ ਰੋਟੀ ਰਹਿਣਾ ਪਹਿਣ ਸਹਿਣਾ ਦਵਾਈਆਂ ਮਾਨਸਿਕ ਡਾਕਟਰ ਜਿਹੜੇ ਐ ਵਧੀਆ ਤੋਂ ਵਧੀਆ ਸੈਕਟਰੀਓ ਮਿਲਦੇ ਆ ਤਾਂ ਕਿ ਡੇਢ ਤੋਂ 2 ਮਹੀਨੇ ਤੋਂ ਬੱਚਾ ਜਿਹੜਾ ਹੈ ਉਹ ਠੀਕ ਹੋ ਕੇ ਘਰ ਪਰਤ ਜਾਵੇ ਆਪਣਾ ਤਾਂ ਇੰਨਾ ਹੀ ਮਕਸਦ ਹੈ ਸਾਡੇ ਤੋਂ ਪਹਿਲਾਂ ਵਾਲਿਆਂ ਨੇ ਜੀ ਸਾਡੇ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਨਸ਼ਾ ਬਕਾਉਂਦੀਆਂ ਸੀ ਅਸੀਂ ਨਸ਼ਾ ਖਤਮ ਕਰਨਾ ਚ ਪਿੰਡ-ਪਿੰਡ ਚੱਲੇ ਹੋਏ ਸਾਰਾ ਪ੍ਰਸ਼ਾਸਨ ਖੁਦ ਤੁਸੀਂ ਦੇਖ ਸਕਦੇ ਹੋ ਸਿਵਲ ਹਸਪਤਲ ਤੋਂ ਸੇਧ ਮੈਦ ਤੋਂ ਬੀਡੀਪੀਓ ਤਹਿਸੀਲਦਾਰ ਖਤ ਇੱਕ-ਇੱਕ ਪਿੰਡ ਜਾ ਰਹੇ ਜੋ ਜਾਲੀ ਆਪਕੀ ਨੂੰ ਬੇਨਤੀ ਹੈ ਕਿ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆਪਾਂ 15 ਦਿਨ ਤੋਂ ਪਾਣੀਆਂ ਦੀ ਲੜਾਈ ਲੜ ਰਹੇ ਸੀ ਸਾਡੇ ਇਲਾਕੇ 'ਚ ਡੈਮ ਬਣੇ ਸਾਡੇ ਇਲਾਕੇ 'ਚ ਲੈਹਰਾ ਬਣਿਆ ਪਰ ਸਾਨੂੰ ਪਾਣੀ ਨਹੀਂ ਮਿਲਿਆ ਨਾ ਖੇਤਾਂ ਨੂੰ ਪਾਣੀ ਆ ਸਾਡੇ ਸਰਪੰਚ ਸਾਹਿਬ ਹੈਗੇ ਸੇਖੋ ਸਾਹਿਬ ਇਟਰਾਏ 500 ਕਿੱਲਾ ਇਹਨਾਂ ਦੀ ਜ਼ਮੀਨ ਬੰਜਰ ਰਹਿੰਦੀ ਹੈ ਹੋਣੀ ਮੈਨੂੰ ਮੇਰਾ ਵੀਰ ਸੇਠੀ ਵੀ ਟੁਕਲੀ ਵਾਲੇ ਸਰਪੰਚ ਸਾਹਿਬ ਦੱਸ ਰਹੇ ਸੀ ਕਿ ਉਹਨਾਂ ਦੇ ਪਿੰਡ 'ਚ ਪੈਪ ਲੈਂਡ ਹੈ ਸਾਨੂੰ ਤਾਂ ਪਹਿਲੀ ਵਾਰੀ ਪਾਣੀ ਮਿਲਿਆ ਮੈਂ ਨਿੱਕੂ ਨੰਗਲ ਤੋਂ ਆਇਆ ਉਸ ਪਿੰਡ ਨੂੰ ਪਹਿਲੀ ਵਾਰੀ ਪੀਣ ਵਾਲਾ ਲਹਿਰੀ ਪਾਣੀ ਹੁਣ ਮਿਲ ਰਿਹਾ ਸਾਨੂੰ ਕੀ ਫਾਇਦਾ ਸੀ ਡੈਮਾਂ ਦਾ ਤੇ ਡੈਰਾਂ ਦਾ ਪਾਣੀ ਦਾ ਸਾਰਾ ਹਰਿਆਣਾ ਲੈ ਜਾਂਦਾ ਸੀ ਅਸੀਂ 15 ਦਿਨ ਤੋਂ ਉੱਥੇ ਮੋਰਚਾ ਲਾ ਕੇ ਉਹ ਲੜਾਈ ਲੜੀ ਤੇ ਅੱਜ ਸ਼ਾਮ ਤੱਕ ਦਾ ਸਮਾਂ ਸੀਗਾ ਹਰਿਆਣਾ ਇਹ ਪਾਣੀ ਖੋਣਾ ਚਾਹੁੰਦਾ ਸੀ ਅਸੀਂ ਉਹ ਪਾਣੀ ਜਾਣ ਨਹੀਂ ਦਿੱਤਾ ਸਾਡੀ ਜਿੱਤ ਹੋਈ ਹੈ ਤੇ ਕੱਲ ਉਸ ਨੂੰ ਝੇਕਨ ਨੂੰ ਬਣਾਉਂਦੇ ਨਹੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੰਗਲ ਡੈਮ ਆ ਰਿਹਾ ਮੈਂ ਸਭ ਨੂੰ ਬੇਨਤੀ ਕਰੂੰਗਾ ਉੱਥੇ ਵੀ ਆਪ ਸਭ ਨੇ ਪਹੁੰਚਣਾ ਕਿਉਂਕਿ ਸਾਡੇ ਇਲਾਕੇ ਦੀ ਜਿੱਤ ਹੈ ਮਾਨ ਸਾਹਿਬ ਨੂੰ ਸਾਡੇ ਪਿੰਡਾਂ ਦਾ ਕੰਮ ਵੀ ਪਤਾ ਲੱਗ ਗਿਆ ਸਾਨੂੰ ਫਾਇਦਾ ਸਾਡੇ ਇਲਾਕੇ ਨੂੰ ਫਾਇਦਾ ਹੋਊਗਾ ਕਿ ਜਦੋਂ ਮੁੱਖ ਮੰਤਰੀ ਆਣੇ ਜਿੰਨਾ ਅਸੀਂ ਵੱਡਾ ਇਕੱਠ ਕਰਾਂਗੇ ਉੰਨੀ ਅਸੀਂ ਵੱਡੀਆਂ ਗਰਾਂਟਾ ਆਪਣੇ ਇਲਾਕੇ ਨੂੰ ਲੈ ਸਕੀ ਤੀਜਾ ਜਿੱਥੇ ਮੇਰੇ ਕੋਲ ਸਿੱਖਿਆ ਦਾ ਮਹਿਕਮਾ ਤੁਸੀਂ ਆਪਣੇ ਬੱਚਿਆਂ ਨੂੰ ਪੁੱਛ ਕੇ ਦੇਖ ਲਿਓ ਕਿ ਕੀ ਸਰਕਾਰੀ ਸਕੂਲਾਂ ਵਿੱਚ ਸੁਧਾਰ ਆ ਰਿਹਾ ਹੈ ਅੱਜ ਮੰੰਗਲ ਦਾ ਸੀਨੀਅਰ ਸੈਕੰਡਰੀ ਸਕੂਲ ਹੋਵੇ ਲੜਕੀਆਂ ਵਾਲਾ ਚੈ ਸਕੂਲ ਆਫ ਫੈਮਿਨਿਨਸ ਮੰੰਗਲ ਜਿਵੇਂ ਪ੍ਰਾਈਵੇਟ ਸਕੂਲ ਚ ਪੀੜੀਆਂ ਬੱਸਾਂ ਚੱਲਦੀਆਂ ਸੀ ਠੀਕ ਉਦਾਂ ਦੀਆਂ ਬੱਸਾਂ ਸਰਕਾਰੀ ਸਕੂਲਾਂ 'ਚ ਸਕਿਉਰਟੀ ਗਾਰਡ ਕੈਂਪਸ ਮੇਜਰ ਕਰੋੜਾ ਰੁਪਏ ਲਾ ਕੇ ਸਕੂਲ ਠੀਕ ਕਰ ਲਏ ਉੱਥੇ ਜਿੱਥੇ ਬਾਕੀ ਹੋਰ ਸਾਰੇ ਕੰਮ ਐ ਪਿੰਡਾਂ ਦੇ ਕੰਮਾਂ 'ਚ ਲੱਗੇ ਹੋਏ ਐ ਪਿੰਡ ਮੇਕਪੁਰ ਦੇ ਜਿਹੜੇ 2-3 ਮੱਤੇ ਮਸਲੇ ਐ ਬਹੁਤ ਵਧੀਆ ਪੰਚਾਇਤ ਐ ਸਾਡੇ ਬਹੁਤ ਸੀਨੀਅਰ ਆਗੂ ਸਰਦਾਰ ਅਨਕਾਰ ਸਿੰਘ ਮੇਕਪੁਰ ਦੇ ਉਹ ਵੀ ਅੰਕਲ ਸਾਡੇ ਬਹੁਤ ਸੀਨੀਅਰ ਲੀਡਰ ਹੈ ਸਰਪੰਚ ਸਾਹਿਬ ਇੱਕ ਲਗਾਤਾਰ ਇੱਕ ਟੀਮ ਬਣਾ ਕੇ ਚਾਹੇ ਉਹ ਨਿਕਾਸੀ ਦੀ ਦਿੱਕਤ ਹੋਵੇ ਉਹ ਅਪਰੂਵਲ ਗਈ ਹੋਈ ਹੈ ਡੀਪੀਓ ਸਾਹਿਬ ਨੂੰ ਪਤਾ ਜਿੱਦਾਂ ਹੀ ਉਹ ਆ ਜਾਂਦੇ ਉੱਥੇ ਪਾਈਪਲਾਈਨ ਦਾ ਕੰਮ ਨਿਕਾਸੀ ਦਾ ਮੇਨ ਜਿਹੜਾ ਦਿੱਕਤ ਹੈ ਪਿੰਡ ਦੀ ਉਹ ਵੀ ਸ਼ੁਰੂ ਹੋ ਜਾਊਗਾ ਨਾਲ ਹੀ ਸਰਪੰਚ ਸਾਹਿਬ ਵੱਲੋਂ ਕਮਿਊਨਿਟੀ ਸੈਂਟਰ ਦੀ ਮੰਗ ਕਿੰਨੀ ਕੀਤੀ ਗਈ ਹੈ ਉਹਦੇ ਲਈ ਵੀ ਅਸੀਂ 25 ਲੱਖ ਰੁਪਏ ਦੀ ਗ੍ਰਾਂਟ ਹੈ ਜਿਹੜੀ ਤੁਹਾਡਾ ਵਾਅਦਾ ਕਰਦੇ ਹੋ ਕਿ ਕਮਿਊਨਿਟੀ ਸੈਂਟਰ ਵੀ ਬਣਾਵਾਂਗੇ ਸੜਕ ਜਿਹੜੀ ਹੈ ਨੇੜੂ ਤੋਂ ਲੈ ਕੇ ਨਿੱਕੂ ਨੰਗਲ ਤੱਕ ਇਹ ਸੜਕ 18 ਫੁੱਟ ਦੀ ਦਾ ਵਾਅਦਾ ਤੁਹਾਡੇ ਨਾਲ ਸ਼ਾਨਦਾਰ ਬਣੂਗੀ ਜੇ 18 ਫੁੱਟੀ ਕਰਾਵਾਂਗੇ ਕਿਉਂਕਿ ਜਿਹੜੀ ਸੜਕ ਹੈ ਕਈ ਪਿੰਡਾਂ ਨੂੰ ਜੋੜਦੀ ਹੈ ਮੈਂ ਅੰਤਿਮ ਰੂਪੀ ਬੇਨਤੀ ਕਰੂੰਗਾ ਜਿਵੇਂ ਤੁਸੀਂ ਅੱਜ ਇੰਨੀ ਵੱਡੀ ਤਾਦਾਦ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਹੈ ਮੇਰੀ ਤਾਕਤ ਤੁਸੀਂ ਲੋਕ ਸਾਡੇ ਕੋਲ ਆ ਚੰਗੇ ਸਰਪੰਚ ਨੇ ਚੰਗੇ ਅਫਸਰ ਨੇ ਆਪਾਂ ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਜਿਹੜੇ ਹੈ ਕੰਮ ਉਹ ਏਰੀਆ ਦੇ ਕਰੀਏ ਏਰੀਆ ਦੀ ਸੇਵਾ ਕਰੀਏ ਫੋਟੇ ਸਾਡਾ ਬਹੁਤ ਬਹੁਤ ਧੰਨਵਾਦ ਅੱਜ ਇਸ ਮੇਕ ਕੇ ਸਾਰੇ ਨੇ ਆਪਣੀ ਜਗ੍ਹਾ ਤੇ ਖੜੇ ਹੋ ਕੇ ਇੱਕ ਸੋਚ ਅਕਰੀਏ ਜੋ ਮੈਂ ਬੋਲੂਗਾ ਮੇਰੇ ਮਗਰ ਬੋਲਣਾ ਤੇ ਸੋ ਆਪਾਂ ਮੰਦਰ ਚ ਚੱਕ ਰਹੀ ਹੈ ਤੇ ਆਪਾਂ ਇਸ ਸੋ ਦੇ ਉੱਤੇ ਖਰੇ ਉਤਰਨਾ ਆਪਣੇ ਬੰਦੇ ਨੂੰ ਨਸ਼ਾ ਮੁਕਤ ਬਣਾਣਾ ਬੱਚਿਆਂ ਨੂੰ ਬਣਤੀ ਤੁਸੀਂ ਆ ਜਾਓ ਮੇਰੇ ਨਾਲ ਇੱਥੇ ਸਾਰੇ ਸੱਜਾ ਹੱਥ ੱਕੇ ਕਰਨਗੇ ਤੁਸੀਂ ਇੱਥੇ ਆ ਜਾਓ چلو ادھر کھڑے رہو کھڑے اتنا سجا تکے کر کے جی تسی میرے نال بولوں گے اسی پنڈ میک پورے نواسی نشیہ دے خلاف ایک جٹ ہو کے یہ سو خانے ہاں کی اسی نشیہ دے خلاف اپنے پنڈ کے پہرے دار بڑھ کے کام کریں گے ابھی اپنے کسے بھی قسم کا نشا وکر نہیں دے کسے نشا تسکر پنڈ نہیں دے جو بھی نشا کرتے ہیں نو نشا چڈن لائن جنہوں نو لوڑ نشا مکتی سینٹر بھرتی کرا گے اسی کسے بھی نشا دی خود بھی جمانت نہیں کرا گے پنڈ کے کسی ہوتی روکا گے ابھی سارا پنڈ مل کے اپنے پنڈ نشا مکت بناو گے بہت بہت دنواد جی آپ کا بہت بہت میں ساری پچات